ਪੰਜਾਬ ਮੰਤਰੀ ਮੰਡਲ ਦੀ ਅਹਿਮ ਬੈਠਕ ਸੋਮਵਾਰ ਸ਼ਾਮ ਨੂੰ ਹੋਈ। ਮੰਤਰੀ ਮੰਡਲ ਦੇ ਵਿੱਚ ਕੀ ਕੀ ਅਹਿਮ ਫੈਸਲੇ ਲਏ ਗਏ, ਜਾਣਕਾਰੀ ਦਿੱਤੀ ਪੰਜਾਬ ਦੇ Cabinet ਮੰਤਰੀ ਦਲਜੀਤ ਸਿੰਘ ਚੀਮਾ ਨੇ।
ਇੱਕ ਪਾਵਰ ਆਫ ਅਟਾਰਨੀ ਦੇ ਉੱਤੇ ਦੋ ਪਰਸੈਂਟ ਸਟੈਂਪ ਡਿਊਟੀ ਜਿਹੜੀ ਆ ਉਹ ਪਹਿਲਾਂ ਲੱਗਦੀ ਸੀ, ਉਹ ਸਟੈਂਪ ਡਿਊਟੀ ਵੀ ਜਿਹੜੀ ਆ ਉਹ ਮਾਫ ਕਰਨ ਦਾ ਫੈਸਲਾ ਅੱਜ ਜਿਹੜਾ ਹੋਇਆ। ਮਿਊਨਿਸਪਲ ਕਮੇਟੀ ਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਐਕਟ ਜਿਹੜੇ ਆ ਕਿ ਸ਼ਹਿਰਾਂ ਦੇ ਵਿੱਚ ਕੁਝ ਲੋਕੀ ਬੜੇ ਲੰਬੇ ਸਮੇਂ ਤੋਂ ਮਿਊਨਿਸਪਲ ਕਮੇਟੀ ਦੀਆਂ ਦੁਕਾਨਾਂ ਦੇ ਉੱਤੇ ਜਿਹੜੇ ਆ ਉਹ ਜਾਂ ਤਾਂ ਕਿਰਾਏਦਾਰ ਦੇ ਤੌਰ ਤੇ ਉੱਤੇ ਜਾਂ ਫਰਦਰ ਸਬਲੈਟਿੰਗ ਦੇ ਤੌਰ ਦੇ ਉੱਤੇ ਕਈ ਸਾਲਾਂ ਬੱਧੀ ਜਿਹੜੇ ਆ ਉਹਨਾਂ ਕੋਲੇ ਉਹਨਾਂ ਦੇ ਕਬਜ਼ੇ ਆ, ਲੇਕਿਨ ਉਹਨਾਂ ਦਾ ਰੈਵਨਿਊ ਜਿਹੜਾ ਮਿਊਨਿਸਪਲ ਕਮੇਟੀਆਂ ਨੂੰ ਕੋਈ ਜ਼ਿਆਦਾ ਨਹੀਂ ਆਉਂਦਾ। ਇੱਕ ਤਾਂ ਅੱਜ ਪਾਲਿਸੀ ਜਿਹੜੀ ਹੈ ਉਸ ਐਕਟ ਦੇ ਵਿੱਚ ਸੋਧ ਕੀਤੀ ਜਾ ਰਹੀ ਹੈ ਕਿ ਤਾਂ ਜੋ ਜਿਹੜੇ ਲੋਕੀ ਵੀਹ ਸਾਲਾਂ ਤੋਂ ਵੱਧ ਸਮੇਂ ਤੋਂ ਮਿਊਨਿਸਪਲ ਕਮੇਟੀ ਦੀਆਂ ਥਾਵਾਂ ਦੇ ਉੱਤੇ ਕਾਬਜ਼ ਹੈਗੇ ਆ, ਕਿਤੇ ਮਾਰਕੀਟ ਦੇ ਵਿੱਚ ਦੁਕਾਨਾਂ ਹੈ ਜਾਂ ਇਸ ਤਰ੍ਹਾਂ ਦੀ ਕੋਈ ਹੋਰ ਕੰਮ ਹੈ, ਉਹਨਾਂ ਨੂੰ ਜਿਹੜੇ ਆ ਉਹਨਾਂ ਦੇ ਜਿਹੜੇ ਹੈਗੇ ਆ ਪੈਸੇ ਜਮ੍ਹਾਂ ਕਰਵਾ ਕੇ ਉਹਨਾਂ ਨੂੰ ਉਹਦੇ ਹੱਕ ਦਿੱਤੇ। ਦਿਹਾਤੀ ਏਰੀਆ ਦੇ ਵਿੱਚ ਬਹੁਤ ਸਾਰੀਆਂ ਪ੍ਰੋਵਿੰਸ਼ੀਅਲ ਗਵਰਨਮੈਂਟ ਦੀਆਂ ਜਾਂ ਇਸ ਤਰ੍ਹਾਂ ਦੀਆਂ ਹੋਰ ਸਰਕਾਰੀ ਪ੍ਰਾਪਰਟੀਆਂ ਜਿਨ੍ਹਾਂ ਤੇ ਲੋਕੀ ਦਹਾਕਿਆਂ ਬੱਧੀ ਜਿਹੜਾ ਉਹ ਕਬਜ਼ੇ ਦੇ ਉੱਤੇ ਆ, ਉਹਨਾਂ ਵਾਸਤੇ ਵੀ ਇੱਕ ਸਪੈਸ਼ਲ ਅਲਾਟਮੈਂਟ ਦੀ ਜਿਹੜੀ ਪਾਲਿਸੀ ਹੈ ਉਹ ਵੀ ਬਣਾਈ ਜਾ ਰਹੀ ਹੈ ਕਿ ਉਹਨਾਂ ਨੂੰ ਅਲਾਟਮੈਂਟ ਜਿਹੜੀ ਹੈ ਉਹਨਾਂ ਜਿਹੜੀ ਹੈ ਪੰਜ ਏਕੜ ਤੱਕ ਜਿਹੜੀ ਉਹਨਾਂ ਕੋਲੇ ਜ਼ਮੀਨ ਹੈ ਉਹਨੂੰ ਅਲਾਟਮੈਂਟ ਜਿਹੜੀ ਹੈ ਉਹ ਕੀਤੀ ਜਾਵੇ। ਬੋਰਡ ਹੈਗੇ ਜਿਨ੍ਹਾਂ ਦੇ ਵਿੱਚ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦੀ ਪੋਸਟ ਜਿਹੜੀ ਹੈ ਉਹ ਕ੍ਰੀਏਟ ਕੀਤੀ ਜਾਣੀ ਹੈ। ਉਹ 'ਚ ਖਾਦੀ ਬੋਰਡ ਵੀ ਹੈਗਾ, Punjab State Technical Education Board ਵੀ ਹੈਗਾ, ਉਹ ਵੀ ਫੈਸਲਾ ਅੱਜ ਦੇ ਕੀਤਾ।